ਇਸ ਜਗ੍ਹਾ ਤੇ ਖੁਦਾਵੰਦ ਯੀਸ਼ੂ ਮਸੀਹ ਸਮੱਗਰੀ ਲੈ ਕੇ ਆਏ ਹਾਂ। ਖੁਦਾਵੰਦ, ਤੁਹਾਡੇ ਪਾਕ ਕਲਾਮ ਦੇ ਵਿੱਚ ਲਿਖਿਆ ਆ, ਵਚਨ ਦੇ ਵਿੱਚ ਲਿਖਿਆ ਆ ਕਿ ਭੁੱਖੇ ਦੇ ਲਈ ਰੋਟੀ ਔਰ ਪਿਆਸੇ ਦੇ ਲਈ ਪਾਣੀ। ਔਰ ਸੱਚਮੁੱਚ ਖੁਦਾਵੰਦ, ਜੋ ਤੁਹਾਡੇ ਬੱਚੇ ਸੇਵਾ ਕਰਦੇ ਨੇ, ਇਹਨਾਂ ਦੇ ਪਰਿਵਾਰਾਂ ਦੇ ਉੱਤੇ ਵੱਡਾ ਹੱਥ ਰੱਖਣਾ, ਸੱਚਮੁੱਚ ਨੇਕ ਕਮਾਈ ਦੇ ਵਿੱਚ ਖੁਦਾਵੰਦ ਵਾਧਾ ਕਰਨਾ, ਔਰ ਜੋ ਖੁਦਾਵੰਦ ਖਾਣ ਲੋਕ ਉਹ ਵੀ ਬਲ ਪ੍ਰਾਪਤ ਕਰਨ। ਔਰ ਯਹੋਵਾ, ਕਿਸੇ ਵੀ ਚੀਜ਼ ਦੇ ਵਿੱਚ ਕਮੀ ਤੇ ਘਾਟ ਨਾ ਆਵੇ। ਔਰ ਸੱਚਮੁੱਚ ਖੁਦਾਵੰਦ, ਤੂੰ ਸਵਰਗੀ ਪਿਤਾ ਮਹਾਨ ਹੈ। ਅਸੀਂ ਸਾਰੀਆਂ ਗੱਲਾਂ ਨੂੰ ਤੁਹਾਡੇ ਅੱਗੇ ਰੱਖ ਦਿੰਦੇ ਹਾਂ, ਯੀਸ਼ੂ ਮਸੀਹ ਦੇ ਨਾਂ 'ਚ ਮੰਗਦੇ ਹਾਂ। ਹੈਲੋ।
ਰਵੀ, ਆ ਯਾਰ।
ਬੱਚਿਆਂ ਨੂੰ ਦੇ ਸਕਦੇ ਹੋ। ਹਾਂ, ਨਿਆਣਿਆਂ ਨੂੰ ਫੜ ਕੇ ਪੈਕਟ ਦੇਈ ਜਾਣਾ। ਖੋਲ ਕੇ ਏਦਾਂ ਹੀ ਫੜ ਕੇ।
ਆ ਨਾਲ ਹੀ। ਆ ਬੱਚਿਓ, ਫੜੋ।
ਹਾਂ, ਹਾਂ। ਆ ਲਓ। ਚਲੋ, ਹੋ ਜਾਓ ਪਿੱਛੇ। ਹੋ ਜਾਓ ਪਿੱਛੇ। ਆ ਜਾਓ। ਹਾਲੇਲੂਇਆ।
2 ਮਿੰਟ ਰੁਕੋ।
ਅੱਜ ਸਾਡੇ ਵਿਚਕਾਰ ਬ੍ਰਦਰ ਸੁਨੀਲ ਭੱਟੀ, ਪੰਜਾਬ ਕ੍ਰਿਸਚੀਅਨ ਮੂਵਮੈਂਟ ਦੇ ਜ਼ਿਲ੍ਹਾ ਪ੍ਰਧਾਨ, ਸਾਡੇ ਵਿਚਕਾਰ ਸਮੱਗਰੀ ਲੈ ਕੇ ਪਹੁੰਚੇ ਨੇ। ਅਸੀਂ ਖੁਦਾ ਦਾ ਬੜਾ ਧੰਨਵਾਦ ਕਰਦੇ ਹਾਂ, ਕਿਉਂਕਿ ਸੱਚਮੁੱਚ ਇਹ ਉਹ ਸਮਾਂ ਆ ਜਦੋਂ ਅਸੀਂ ਸਾਰੇ ਜਣੇ ਰਲ ਮਿਲ ਕੇ ਇੱਕ ਦੂਸਰੇ ਦੀ ਸਹਾਇਤਾ ਕਰਦੇ ਹਾਂ। ਤੇ ਸੱਚਮੁੱਚ ਮੈਂ ਕਹੂੰਗਾ ਕਿ ਰਾਏਪੁਰ ਅਰਾਈਆਂ ਪਹੁੰਚਣ ਦੇ ਉੱਤੇ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਔਰ ਸਾਡੇ ਪ੍ਰਧਾਨ ਸਾਹਿਬ ਇਹਨਾਂ ਦਾ ਆਪਣੇ ਸ਼ਬਦਾਂ ਦੇ ਰਾਹੀਂ ਧੰਨਵਾਦ ਕਰਨਗੇ।
ਫਰੂਟ, ਜੂਸ, ਪਾਣੀ, ਹੋਰ ਜਿਹੜੀ ਖਾਣ ਵਾਸਤੇ ਵਸਤੋਂ ਲੈ ਕੇ ਆਏ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਜੀ ਆਇਆਂ ਨੂੰ, ਕਿਉਂਕਿ ਆਪਾਂ ਸਾਰੇ ਜਾਣਦੇ ਹਾਂ ਕਿ ਇਹ ਸੰਕਟ ਦਾ ਸਮਾਂ ਲਗਭਗ 1 ਮਹੀਨੇ ਤੋਂ ਜ਼ਿਆਦਾ ਸਮਾਂ ਹੋ ਗਿਆ, ਜਿਹੜਾ ਹੜ੍ਹ, ਬੇਬਹਾ ਪਾਣੀ ਜਿਹਨੇ ਫਸਲਾਂ ਬਰਬਾਦ ਕੀਤੀਆਂ, ਲੋਕਾਂ ਦੇ ਘਰ ਢਾਹ ਤੇ, ਬਹੁਤ ਸਾਰੇ ਲੋਕਾਂ ਦੀ ਜਾਨ ਗਈ, ਬਹੁਤ ਸਾਰੇ ਲੋਕਾਂ ਦਾ ਮਾਲ ਡੰਗਰ ਦਾ ਨੁਕਸਾਨ ਹੋਇਆ, ਘਰ ਢਹਿ ਗਏ। ਜਿੱਥੇ ਹਿਮਾਚਲ 'ਚ ਬਾਰਿਸ਼ ਦੀ ਵਜ੍ਹਾ ਕਰਕੇ ਜੋ ਪਾਣੀ ਦੀ ਬਹਾੜ ਨੇ ਲੋਕਾਂ ਨੂੰ ਲਪੇਟ ਵਿੱਚ ਲਿਆ, ਉੱਥੇ ਲਗਭਗ ਇੱਕ ਮਹੀਨਾ ਜਿਹੜਾ ਬਾਰਿਸ਼ ਵੀ ਬੇਹੱਦ ਪੂਰੇ ਪੰਜਾਬ ਦੇ ਵਿੱਚ, ਪੂਰੇ ਭਾਰਤ ਵਿੱਚ ਪਈ, ਜਿਸ ਦੇ ਨਾਲ ਬਹੁਤ ਸਾਰਾ ਜਿਹੜਾ ਲੋਕਾਂ ਦਾ ਨੁਕਸਾਨ ਹੋਇਆ। ਸੋ ਸਰਕਾਰ ਨੂੰ ਅਪੀਲ ਹੈ ਕਿ ਸਰਕਾਰ ਵੀ ਇਸ ਪਾਸੇ ਧਿਆਨ ਦੇਵੇ, ਕਿਉਂਕਿ ਇਹ ਫਰਜ਼ ਸਰਕਾਰ ਦਾ ਹੀ ਆ ਤੇ ਸਰਕਾਰ ਦਾ ਫਰਜ਼ ਬਣਦਾ ਕਿ ਕਿਸਾਨਾਂ ਦੀ ਜਿਹੜੀ ਜ਼ਿਮੀਂਦਾਰਾਂ ਜਿਹੜੇ ਇਧਰਲੇ ਪਾਸੇ ਉਹਦੀ ਲਪੇਟ ਵਿੱਚ ਆਏ ਆ, ਉਹਨਾਂ ਦੀ ਮਦਦ ਕਰੇ, ਯੋਗ ਮੁਆਵਜ਼ਾ ਦੇਵੇ। ਕਿਉਂਕਿ ਪਿਛਲੀ ਵਾਰੀ ਅਸੀਂ ਦੇਖਿਆ ਕਿ ਇੱਕ ਕਿਸਾਨ ਦੀ 50 ਕਿੱਲੇ ਫਸਲ ਆ ਤੇ ਸਰਕਾਰ ਨੇ ਸ਼ਰਤ ਰੱਖ ਦਿੱਤੀ ਕਿ 5 ਕਿੱਲੇ ਤੱਕ ਮੁਆਵਜ਼ਾ ਦਿੱਤਾ ਜਾਊਗਾ। ਤੇ ਜਿਹਦੀ 50 ਕਿੱਲੇ ਫਸਲ ਦਾ ਨੁਕਸਾਨ ਹੋਇਆ, ਉਹਨੂੰ 5 ਕਿੱਲਿਆਂ ਨਾਲ ਕੀ ਮਿਲੂਗਾ? ਸਰਕਾਰ ਨੇ ਕਿਹਾ ਸੀ ਕਿ 25 ਤੋਂ 30 ਹਜ਼ਾਰ ਰੁਪਇਆ ਜਿਹੜਾ ਇਹਦਾ ਮੁਆਵਜ਼ਾ ਦਾਂਗੇ, ਪਰ ਲਾਸਟ ਸਰਕਾਰ 6800 ਦੇ ਕੇ ਆਪਣਾ ਛੁਟਕਾਰਾ ਕਰ ਗਈ। ਪਰ ਇੰਨੀ ਜਿਹੜੀ ਕਿਸਾਨ ਦੀ ਝੋਨਾ ਲਵਾਈ।
Kumar, Crown of Glory Ministry. ਅੱਜ ਮੇਰੇ ਨਾਲ ਪ੍ਰਧਾਨ ਸਟੀਫਨ ਜੀ, ਸੁਨੀਲ ਭੱਟੀ ਜੀ ਪ੍ਰਧਾਨ ਹੈਗੇ ਨੇ। ਸੋ ਮੈਂ ਇੱਕ ਬਹੁਤ ਦੇਖ ਰਿਹਾ ਜੋ ਹੜ੍ਹਾਂ ਦਾ ਸਮਾਂ ਚੱਲ ਰਿਹਾ ਹੈ, ਉਸ ਦੇ ਵਿੱਚ ਬਹੁਤ ਪੀੜਿਤ ਲੋਕ ਨੇ, ਜਿਨ੍ਹਾਂ ਦੀ ਹੈਲਪ ਵਾਸਤੇ ਮੇਰੇ ਨਾਲ ਪ੍ਰਧਾਨ ਜੀ ਆਏ ਨੇ, ਹੋਰ ਕਈ ਲੋਕ ਕਹਿ ਰਹੇ ਨੇ ਕਿ ਤੁਸੀਂ ਹੁਣ ਪ੍ਰਾਰਥਨਾ ਨਹੀਂ ਕਰਦੇ, ਹੁਣ ਤੁਸੀਂ ਰੋਕ ਨਹੀਂ ਸਕਦੇ ਇਹਨਾਂ ਨੂੰ। ਸੋ ਮੈਂ ਡੀਜੀਪੀ ਸਾਹਿਬ ਨੂੰ ਰਿਕੁਐਸਟ ਕਰਦਾ ਹਾਂ ਕਿ ਇਹ ਜਿਹੇ ਜਿਹੜੇ ਸ਼ਰਾਰਤੀ ਅਨਸਰਸ ਨੇ, ਇਹਨਾਂ ਨੂੰ ਤੁਸੀਂ ਜਲਦ ਤੋਂ ਜਲਦ ਕਾਬੂ ਵਿੱਚ ਲਓ, ਜੋ ਕਿ ਇਹਨਾਂ ਦੇ ਹੜ੍ਹਾਂ ਦੇ ਸਮਾਂ ਦੇ ਵਿੱਚ ਅਸੀਂ ਇਕੱਠੇ ਹੋ ਕੇ ਇੱਕ ਦੂਸਰੇ ਦੀ ਮਦਦ ਕਰੀਏ, ਨਾ ਕਿ ਅਸੀਂ ਲੜਾਈ ਵੱਲ ਵਧੀਏ। ਉਹ ਸਾਨੂੰ ਆਪਸ ਵਿੱਚ ਲੜਾਉਣਾ ਚਾਹੁੰਦੇ ਨੇ, ਪਰ ਅਸੀਂ ਸਿੱਖ ਭਾਈਚਾਰਾ, ਈਸਾਈ ਭਾਈਚਾਰਾ, ਜਿੰਨੇ ਵੀ ਅਸੀਂ ਉਹਨਾਂ ਦੀ ਗੱਲਾਂ ਵਿੱਚ ਆ ਕੇ ਆਪਸ 'ਚ ਲੜਨ ਦਾ ਵਿਵਾਦ ਨਹੀਂ ਬਣਾ ਰਹੇ। ਅਸੀਂ ਇਕੱਠੇ ਹੋ ਕੇ ਸਾਰਿਆਂ ਦੀ ਮਦਦ ਕਰ ਰਹੇ ਹਾਂ। ਜਿਹੜੇ ਲੋੜਵੰਦ ਬੰਦੇ ਨੇ, ਉਹਨਾਂ ਤਾਈਂ ਰਾਸ਼ਨ, ਹੋਰ ਕਈ ਸਮਾਨ ਦੀ ਜੋ ਵੀ ਲੋੜ ਹੈ, ਅਸੀਂ ਉਹ ਉੱਥੇ ਪਹੁੰਚਦਾ ਕਰ ਰਹੇ ਹਾਂ। ਸੋ ਅਸੀਂ ਇਹਦਾ ਗਲਤ ਖਬਰਾਂ ਵੱਲ ਨਾ ਆਪਣਾ ਧਿਆਨ ਲੈ ਕੇ ਜਾਈਏ, ਨਾ ਅਸੀਂ ਕੋਈ ਡੀਜੀਪੀ ਸਾਹਿਬ ਨੂੰ ਰਿਕੁਐਸਟ ਕਰਦਾ ਹਾਂ ਕਿ ਜਿਹੜੇ ਆ ਸ਼ਰਾਰਤੀ ਅਨਸਰਸ ਨੇ, ਇਹਨਾਂ ਨੂੰ ਫੜਿਆ ਜਾਵੇ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਸਾਡੇ ਦਾ ਮਾਹੌਲ ਖਰਾਬ ਨਾ ਹੋਵੇ। ਅਸੀਂ ਹਰ ਇੱਕ ਲੋਕਾਂ ਦੀ ਹੈਲਪ ਕਰੀਏ, ਨਾ ਕਿ ਆਪਣਾ ਧਿਆਨ ਕਿਸੇ ਸ਼ਰਾਰਤੀ ਅਨਸਰਾਂ ਵੱਲ ਲੈ ਜਾ ਕੇ ਭਾਈ ਆਪਸ ਵਿੱਚ ਆਪਾਂ ਲੜੀਏ। ਆਪਾਂ ਭਾਈ ਇਕੱਠ ਹੋਈਏ ਦੁਬਾਰਾ ਤੋਂ ਅਤੇ ਅਸੀਂ ਹਰ ਇੱਕ ਲੋੜਵੰਦ ਬੰਦੇ ਦੀ ਮਦਦ ਕਰੀਏ। ਸਭ ਨੂੰ ਮੇਰੇ ਵੱਲੋਂ ਜੈ ਮਸੀਹ।